ਵਾਹਿਗੁਰੂ, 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 ਵਾਹਿਗੁਰੂ।
ਸ਼੍ਰੋਮਣੀ ਜਰਨੈਲ ਅਮਰ ਸ਼ਹੀਦ Baba Jiwan Singh Ji ਦੇ ਜਨਮ ਦਿਹਾੜੇ ਤੇ 4 ਸਤੰਬਰ ਨੂੰ ਪਿੰਡ ਸਿਆਲਕਾ ਤੋਂ ਸਜਾਏ ਜਾਣ ਵਾਲੇ ਰਾਜ ਪੱਧਰੀ ਜਾਗਰਤੀ ਚੇਤਨਾ ਮਾਰਚ ਵਿੱਚ ਹਰ ਧਰਮ ਦੀਆਂ ਸੰਗਤਾਂ ਸ਼ਾਮਲ ਹੋਣਗੀਆਂ। ਇਹ ਵਿਚਾਰ ਪਿੰਡ ਸ਼ਹਿਜ਼ਾਦਾ ਦੇ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਚੇਤਨਾ ਮਾਰਚ ਸੰਬੰਧੀ ਕੀਤੀ ਗਈ ਮੀਟਿੰਗ ਨੂੰ ਸੰਬੋਧਨ ਕਰਦਿਆਂ ਤਰਸੇਮ ਸਿੰਘ ਸਿਆਲਕਾ ਨੇ ਪ੍ਰਗਟ ਕੀਤੇ। ਉਹਨਾਂ ਦਾ ਕਹਿਣਾ ਹੈ ਕਿ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ 5 ਸਤੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾਣ ਵਾਲੇ ਜਨਮ ਦਿਹਾੜੇ ਦੇ ਮੌਕੇ ਤੇ ਸੰਗਤਾਂ, ਸਮਾਜ ਸੇਵੀ ਸੰਸਥਾਵਾਂ, ਗੁਰੂ ਘਰ ਦੇ ਪ੍ਰੇਮੀਆਂ ਦੇ ਸਾਂਝੇ ਉਦਮਾਂ ਸਦਕਾ 4 ਸਤੰਬਰ ਦਿਨ ਵੀਰਵਾਰ ਨੂੰ ਸਵੇਰੇ 8 ਵਜੇ ਪਿੰਡ ਸਿਆਲਕਾ ਤੋਂ Nagar Kirtan ਆਰੰਭ ਹੋ ਕੇ ਸ਼ਾਮ 6 ਵਜੇ ਇਤਿਹਾਸਕ ਗੁਰਦੁਆਰਾ ਸ੍ਰੀ ਤਪਸਥਾਨ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਹਜ਼ਾਰਾਂ ਸੰਗਤਾਂ ਨਾਲ ਪਹੁੰਚ ਕੇ ਹਾਜ਼ਰੀ ਭਰਨਗੀਆਂ।
ਸਾਡੇ ਸਿੱਖ ਕੌਮ ਦੇ ਮਹਾਨ ਜਰਨੈਲ ਅਮਰ ਸ਼ਹੀਦ Baba Jiwan Singh Ji, ਜਿਨ੍ਹਾਂ ਦਾ ਜਨਮ ਦਿਹਾੜਾ ਹਰ ਸਾਲ ਉਹਨਾਂ ਦੇ ਤਪਸਥਾਨ ਗੁਰਦੁਆਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੜੇ ਹੀ ਅਦਬ ਤੇ ਸਤਿਕਾਰ ਨਾਲ ਸਮੁੱਚੇ ਸਿੱਖ ਵਰਲਡ ਦੀਆਂ ਜਿਹੜੀਆਂ ਸੰਗਤਾਂ ਮਨਾਉਂਦੀਆਂ ਨੇ ਹਰ ਸਾਲ, ਤੇ ਐਤਕਾਂ ਵੀ ਬੜੇ ਜਲ ਜਲਾਉ ਨਾਲ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਉੱਥੇ ਮਨਾਇਆ ਜਾ ਰਿਹਾ ਅਨੰਦਪੁਰ ਸਾਹਿਬ ਵਿਖੇ। ਉਸ ਜਨਮ ਦਿਹਾੜੇ ਨੂੰ ਸਮਰਪਿਤ ਪਿੰਡ ਸਿਆਲਕਾ ਹਲਕਾ ਮਜੀਠਾ ਤੋਂ ਪਹਿਲਾਂ ਦੀ ਤਰ੍ਹਾਂ 4 ਸਤੰਬਰ ਨੂੰ ਦਿਨ ਵੀਰਵਾਰ ਨੂੰ ਇੱਕ ਵਿਸ਼ਾਲ ਖਾਲਸਾ ਚੇਤਨਾ ਮਾਰਚ Nagar Kirtan ਦੇ ਰੂਪ ਵਿੱਚ ਉਸ ਜਨਮ ਦਿਹਾੜੇ ਵਿੱਚ ਸ਼ਾਮਲ ਹੋਣ ਲਈ ਜਾ ਰਿਹਾ, ਬਹੁਤ ਵੱਡੇ ਕਾਫਲੇ ਨਾਲ, ਸੰਗਤਾਂ ਦੇ ਵੱਡੇ ਇਕੱਠ ਨਾਲ। ਉਹਦੀਆਂ ਤਿਆਰੀਆਂ ਦੇ ਸੰਬੰਧ ਵਿੱਚ ਅੱਜ ਪਿੰਡ ਸਜਾਦਾ, ਜਿਹੜਾ ਮਜੀਠੇ ਹਲਕੇ ਦਾ ਅਹਿਮ ਪਿੰਡ ਆ, ਇੱਥੇ ਸਮੁੱਚੀਆਂ ਸੰਗਤਾਂ ਨੂੰ ਬੇਨਤੀਆਂ ਕਰਨ ਆਏ ਆ ਕਿ Baba Jiwan Singh Ji ਦੀ ਕੁਰਬਾਨੀ ਨੂੰ ਧਿਆਨ 'ਚ ਰੱਖਦੇ ਉਹਨਾਂ ਨੂੰ ਸਤਿਕਾਰ ਤੇ ਸ਼ਰਧਾ ਭੇਟ ਕਰਨ ਲਈ ਉਸ ਦਿਨ ਆਪਣਾ ਕੀਮਤੀ ਸਮਾਂ ਕੱਢ ਕੇ ਇਸ Nagar Kirtan 'ਚ ਸਵੇਰੇ ਅਰਦਾਸ ਤੋਂ ਪਹਿਲਾਂ 9 ਵਜੇ ਹਾਜ਼ਰੀ ਲਵਾਉਣ ਤੇ ਇਸ Nagar Kirtan ਦੀ ਸ਼ੋਭਾ ਨੂੰ ਵਧਾਉਣ, ਉਹਦੇ ਲਈ ਅੱਜ ਬੇਨਤੀਆਂ ਕਰਨੀਆਂ, ਜਿਸ ਵਿੱਚ ਸਮੁੱਚੇ ਨਗਰ ਨਿਵਾਸੀਆਂ ਨੇ, ਸਤਿਕਾਰਯੋਗ ਭੈਣਾਂ, ਨੌਜਵਾਨ ਵੀਰਾਂ ਨੇ, ਬਜ਼ੁਰਗਾਂ ਨੇ ਬਹੁਤ ਵੱਡਾ ਜਿਹੜਾ ਭਰੋਸਾ ਦਿੱਤਾ ਕਿ ਵੱਡੀ ਤਾਦਾਦ ਵਿੱਚ Nagar Kirtan 'ਚ ਸਵੇਰੇ 9 ਟਾਈਮ ਸਿਰ ਅਸੀਂ ਪਹੁੰਚਾਂਗੇ।
ਇਸ Nagar Kirtan ਦਾ ਰੂਟ ਕੀ ਜੀ?
ਇਹ Nagar Kirtan ਸਵੇਰੇ 9 ਵਜੇ ਅਰਦਾਸ ਉਪਰੰਤ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਹੜੇ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹ ਅਰਦਾਸ ਕਰਨਗੇ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸੂਬੇ ਦੇ ਪ੍ਰਧਾਨ ਪੰਜਾਬ ਦੇ ਕੈਬਨਿਟ ਮੰਤਰੀ ਸ੍ਰੀ ਅਮਨ ਅਰੋੜਾ ਜੀ ਉਹਨਾਂ ਨੂੰ ਸਾਂਝੇ ਤੌਰ ਤੇ ਝੰਡੀ ਦੇ ਕੇ ਰਵਾਨਾ ਕਰਨਗੇ। ਉਹਨਾਂ ਦਾ ਸਾਥ ਸਰਦਾਰ ਤਲਬੀਰ ਸਿੰਘ ਜੀ ਗਿੱਲ, ਜਿਹੜੇ ਸਾਡੇ ਹਲਕੇ ਦੇ ਇੰਚਾਰਜ ਵੀ ਨੇ ਤੇ ਮਜੀਠੇ ਹਲਕੇ 'ਚ ਉਹਨਾਂ ਦੇ ਹਰ ਪਿੰਡ 'ਚ ਪਰਿਵਾਰ ਪਰਿਵਾਰ ਨਾਲ ਸਾਂਝਾਂ ਨੇ, ਉਹ ਇਸ ਚੀਜ਼ ਨਾਲ ਉੱਥੇ ਮੌਕੇ 'ਤੇ ਹਾਜ਼ਰ ਹੋਣਗੇ। ਉਹਨਾਂ ਦੇ ਨਾਲ ਸਰਦਾਰ ਸੰਤ ਬਾਬਾ ਮੇਜਰ ਸਿੰਘ ਜੀ ਤਰਨਾ ਦਲ ਦੇ ਮੁਖੀ ਜਿਹੜੇ ਆ, ਉਹ ਨਾਲ ਉਹਨਾਂ ਦਾ ਸਾਥ ਦੇਣਗੇ। ਇਸ Nagar Kirtan ਦੀ ਸ਼ੋਭਾ ਵਧਾਉਣ ਲਈ ਬਾਬਾ ਮੇਜਰ ਸਿੰਘ ਦੀ ਜਿਹੜੀ ਆ ਫੌਜ ਆ, ਨਿਹੰਗ ਸਿੰਘ ਆ, ਉਹ 101 ਘੋੜੇ ਇਹ ਨਾਲ ਸਵਾਰ ਹੋ ਕੇ ਪੰਜ ਪਿਆਰਿਆਂ ਦੀ ਮੋਹਰੇ ਲਾ ਕੇ ਇਸ Nagar Kirtan ਦੀ ਸ਼ੋਭਾ ਵਧਾਉਣਗੇ। ਜਿੱਥੇ 101 ਘੋੜ ਸਵਾਰ ਹੋਣਗੇ, ਉੱਥੇ 500 ਤੋਂ ਉੱਪਰ ਨੌਜਵਾਨ ਜਿਹੜੇ ਵੱਡੀ ਗਿਣਤੀ ਵਿੱਚ ਹਰ ਪਿੰਡ ਚੋਂ, ਅੱਜ ਮੈਂ ਸਜਾਦੇ ਵਾਲਿਆਂ ਨੂੰ ਤੁਹਾਡੇ ਚੈਨਲ ਰਾਹੀਂ ਤੇ ਵੱਖ-ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ, ਦਸ਼ਮੇਸ਼ ਪਿਤਾ ਜਾਂ ਸਾਰੇ ਸਾਹਿਬਜ਼ਾਦਿਆਂ ਨੂੰ ਸਤਿਕਾਰ ਪਿਆਰ ਕਰਦੇ ਆ, ਉਹ ਉਹਨਾਂ ਦੇ ਜਰਨੈਲ ਜਿਹੜੇ ਸਾਹਿਬੇ ਕਮਾਲ ਸ੍ਰੀ ਗੋਬਿੰਦ ਸਿੰਘ ਉਹਨਾਂ ਦੇ ਪਹਿਲੇ ਜਰਨੈਲ ਬਾਬਾ ਜੀਵਨ ਸਿੰਘ ਦਾ ਦਿਹਾੜੇ 'ਚ ਇਹ ਜਿਹੜਾ Nagar Kirtan ਜਾ ਰਿਹਾ ਆ, ਇਹਦੀ ਸ਼ੋਭਾ, ਮਤਲਬ ਇਹਦੀ ਸ਼ਾਨ ਨੂੰ ਵਧਾਉਣ ਲਈ ਆਪੋ ਆਪਣੇ ਮੋਟਰਸਾਈਕਲਾਂ 'ਤੇ ਕੇਸਰੀ ਦਸਤਾਰਾਂ ਜਾਂ ਕੇਸਰੀ ਦੁਪੱਟੇ ਬੰਨ੍ਹ ਕੇ ਜ਼ਰੂਰ ਸ਼ਾਮਲ ਹੋਣ ਤੇ ਸ਼ਾਂਤਮਈ ਸਾਰਿਆਂ ਨੇ ਚੱਲਣਾ। ਇਹ ਕੋਈ ਮੇਲਾ ਨਹੀਂ, ਆਪਾਂ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਜਾਣਾ ਤੇ ਪੂਰੇ ਡਿਸਪਲਿਨ ਨਾਲ ਜਾਣਾ ਆ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤੇ ਅੱਜ ਦੇ ਇਸ ਤੁਹਾਡੇ ਚੈਨਲ ਰਾਹੀਂ ਜਿਹੜੇ ਜਿਹੜੇ ਪਿੰਡ ਵੀ ਕੋਈ ਸਾਧਨ, ਟਰੱਕ, ਬੱਸ ਜਾਂ ਕਾਰਾਂ ਜਾਂ ਜੋ ਕੋਈ ਗੱਡੀ ਜਿਹੜੀ ਵੀ ਜਾਊਗੀ, ਉਹਨਾਂ ਪਿੰਡਾਂ ਦੇ ਪ੍ਰਬੰਧਕ ਵੀਰਾਂ ਨੂੰ ਇਸ ਚੈਨਲ ਰਾਹੀਂ ਬੇਨਤੀ ਕਰਦਾ ਕਿ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜੀ ਤੁਹਾਡੇ ਪਿੰਡ ਚੋਂ ਸੰਗਤ ਜਾਣੀ ਆ, ਕੌਣ ਕੌਣ ਜਾ ਰਿਹਾ ਆ। ਤੇ ਖਾਸ ਕਰਕੇ ਨੌਜਵਾਨਾਂ ਨੂੰ ਟੂਲ ਤੇ ਕਈ ਵਾਰ ਬੱਸਾਂ ਦੀਆਂ ਛੱਤਾਂ ਤੇ ਨੌਜਵਾਨ ਚੜ੍ਹ ਜਾਂਦੇ ਜੋਸ਼ 'ਚ ਆ ਕੇ, ਤੇ ਰਸਤੇ ਵਿੱਚ ਜਿਹੜੀਆਂ ਖੰਭੇ ਦੀਆਂ ਤਾਰਾਂ ਜਾਂ ਕੋਈ ਦਰਖਤਾਂ ਨਾਲ ਟਕਰਾ ਕੇ ਕਈ ਵਾਰ ਅਣਸੁਖਾਵੀਆਂ ਘਟਨਾ ਵਾਪਰਨ ਦਾ ਡਰ ਬਣਿਆ ਰਹਿੰਦਾ ਆ। ਇਹਨਾਂ ਨੂੰ ਖਾਸ ਬੇਨਤੀ ਆ ਤੇ ਨੌਜਵਾਨਾਂ ਨੂੰ ਬੇਨਤੀ ਵੀ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਆਪੋ ਆਪਣੀਆਂ ਗੱਡੀਆਂ ਦੇ ਅੰਦਰ ਹੀ ਰਹਿਣਾ ਤੇ ਗੁਰੂ ਮਾਨ ਦਾ ਜਸਕਰਨ ਕਰਦੇ ਆਪਾਂ ਉੱਥੇ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਕੇ ਸ਼ਾਮ ਨੂੰ ਪਹੁੰਚਣਾ ਆ।
ਮੀਟਿੰਗ ਦੇ ਵਿੱਚ ਜਿਵੇਂ ਕਿ ਸਿਆਲਕਾ ਸਾਹਿਬ ਨੇ ਦੱਸਿਆ ਜੇ ਕਿ 4 ਤਰੀਕ ਨੂੰ Nagar Kirtan ਪਿੰਡ ਸਿਆਲਕਾ ਤੋਂ ਚੱਲੇਗਾ। ਹੁੰਮ ਹੁਮਾ ਕੇ ਸੰਗਤਾਂ ਨੂੰ ਬੇਨਤੀ ਕੀਤੀ ਹੈ ਕਿ ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਕਿ ਰੌਣਕ ਵਧਾਈ ਜਾ ਸਕੇ, ਬਾਬਾ ਜੀ ਦਾ ਜਿਹੜਾ ਆਸ਼ੀਰਵਾਦ ਉਹ ਪ੍ਰਾਪਤ ਕੀਤਾ ਜਾ ਸਕੇ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਜਾ ਰਹੇ Nagar Kirtan, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾ ਸਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।